ਸਤਿ ਸ੍ਰੀ ਅਕਾਲ।
ਦੱਸੋ ਜੀ ਵਿਚਾਰ ਮਾੜਾ ਜਿਹਾ
ਗੁਰਜੀਤ ਸਿੰਘ ਰਾਣਾ ਜਿੰਦਾਬਾਦ
ਜਿੰਦਾਬਾਦ।
ਜਿੰਦਾਬਾਦ। ਇੱਕ ਲਾ ਦੇ ਹੋਰ, ਇੱਕ ਲਾ ਦੇ ਮੇਰੇ ਮੁੰਡੇ ਦਾ।
ਗੁਰਜੀਤ ਸਿੰਘ ਜਿੰਦਾਬਾਦ
ਜਿੰਦਾਬਾਦ।
ਗੁਰਜੀਤ ਸਿੰਘ ਰਾਣਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ।
ਗੁਰਜੀਤ ਸਿੰਘ ਸਰਪੰਚ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ
ਖਾਲਸਾ ਵਾਹਿਗੁਰੂ ਜੀ
ਹੋਰ
ਵਾਹਿਗੁਰੂ ਜੀ ਕੀ ਫਤਿਹ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪਿੰਡ ਦੇ ਧਰਦਿਉ ਸਰਦਾਰਾ ਦੇ ਸਰਪੰਚ ਸਰਦਾਰ ਰਣਜੀਤ ਸਿੰਘ ਜੀ ਰਾਣਾ ਸ਼ਾਹ ਜੀ, ਜੋ ਸਾਡੇ ਅੱਜ ਗ੍ਰਹਿ ਆਏ ਆ, ਉਹਨਾਂ ਦਾ ਅਸੀਂ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਆ।
ਕੀ ਮੇਰੀ ਆਈ ਨਹੀਂ
ਬਾਕੀ ਅਸੀਂ ਤਨੋਂ ਮਨੋਂ ਉਹਨਾਂ ਦੀ ਸਪੋਰਟ ਕਰਦੇ ਆ। ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਦੇ ਨਾਲ ਬਾਹਾਂ ਨਾਲ ਬਾਹਾਂ ਜੋੜ ਕੇ ਖੜੇ ਆ ਤੇ ਅਸੀਂ ਉਹਨਾਂ ਦੀ ਹਮਾਇਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੋ ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ। ਅੱਜ ਤੋਂ ਬਾਅਦ ਆਪਾਂ ਹੁਣ ਰਲ ਕੇ ਇੱਕ ਮੁੱਠ ਹੋ ਕੇ ਚੱਲਣਾ ਆ।
ਤੁਹਾਡੇ
ਕੁਝ ਸਾਡੇ ਮੈਂਬਰ ਪੰਚਾਇਤ ਉਹ ਅਸੀਂ ਸਿਲੈਕਟ ਕਰ ਲਏ ਆ, ਭੈਣ ਭਰਾਵਾਂ ਨੂੰ ਪੁੱਛ ਰਹੇ ਆ, ਫਿਰ ਵੀ ਕੋਈ ਕਿਸੇ ਨੂੰ ਕੋਈ ਉਹਦੇ ਵਿੱਚ ਹੈਗੀ ਆ ਕੋਈ ਕਿੰਤੂ ਪਰੰਤੂ ਕਿਸੇ ਵੇਲੇ ਜਾਂ ਕੋਈ ਚਾਹਵਾਨ ਵਾ ਕੋਈ ਵੀ ਆ, ਜਿਹੜੇ ਵਾਰਡ ਸਾਡੇ 3 ਨੰਬਰ, 5 ਨੰਬਰ, 6 ਨੰਬਰ ਤੇ 9 ਨੰਬਰ, 8 ਨੰਬਰ ਵਾਰਡ ਦਾ ਸਾਡੇ ਵੀਰ ਜੀ ਦਾ ਸਾਡਾ ਹੋ ਗਿਆ ਵਾ ਗੁਰਪਿੰਦਰ ਸਿੰਘ ਜੀ ਦਾ ਫੈਸਲਾ। ਔਰ ਬਾਕੀ ਵੀ ਸਾਡੇ ਪਹਿਲਾਂ ਮੈਂਬਰ ਸਾਹਿਬ ਸਰਦਾਰ ਮਹਿੰਦਰ ਸਿੰਘ ਜੀ ਆ ਜਾਂ ਹੋਰ ਵੀ ਕੁਝ ਖੜੇ ਨੇ ਵਾਰਡਾਂ ਦੇ ਵਿੱਚ, ਉਹ ਆਪਸੀ ਤਾਲਮੇਲ ਜਿਹੜਾ ਸਾਡਾ ਉਹ ਚੱਲ ਰਿਹਾ ਵਾ ਜਿੱਥੇ ਜਿੱਥੇ ਵੀ, ਕਿਉਂ ਅਸੀਂ ਇੱਕ ਮੁੱਠ ਹੋ ਕੇ ਸਾਰਿਆਂ ਚੱਲਣਾ, ਕਿਸੇ ਦੇ ਨਾਲ ਵੀ ਕੋਈ ਕਿੰਤੂ ਪਰੰਤੂ ਲੈ ਕੇ ਨਹੀਂ ਚੱਲਣਾ। ਕਿਉਂ ਅਸੀਂ ਪਿੰਡ ਦੀ ਤਰੱਕੀ ਵਾਸਤੇ, ਲੋਕਾਂ ਦੀ ਭਲਾਈ ਵਾਸਤੇ, ਭੈਣ ਭਰਾਵਾਂ ਦਾ ਸਹਾਰਾ ਸਹਿਯੋਗ ਇੱਕ ਦੂਜੇ ਨਾਲ ਰਲ ਕੇ ਚੱਲਣ ਵਾਸਤੇ ਆਪਾਂ ਚੱਲਣਾ ਵਾ, ਤਾਂ ਕਿ ਜਿਹੜੇ ਪਿੰਡ ਦੇ ਕਾਰਜ ਵਾ ਰੁਕੇ ਆ ਉਹਨਾਂ ਨੂੰ ਆਪਾਂ ਨੇਪਰੇ ਚਾੜ ਸਕੀਏ। ਤੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਸਾਡੇ ਸਤਿਕਾਰਯੋਗ ਭਾਜੀ ਹੋਣਾ ਦਾ, ਇਹਨਾਂ ਦੇ ਪਰਿਵਾਰ ਦਾ, ਸਰਪੰਚ ਸਾਹਿਬ ਦਾ, ਔਰ ਜਿੰਨੇ ਵੀ ਭੈਣ ਭਰਾ ਇੱਥੇ ਇਕੱਤਰ ਹੋਏ ਆ ਸਾਰਿਆਂ ਦਾ ਇਕੱਲੇ ਇਕੱਲੇ ਦਾ ਅਸੀਂ ਸਾਡੀਆਂ ਭੈਣਾਂ
ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।